ਮਹਾਰਾਜ ਦਾ ਸ਼ੁਕਰ ਹੀ ਕਰਦੇ ਹਾਂ ਜੀ ਜੋ ਸਾਨੂੰ ਇਹ ਦਰਾਂ ਤੇ ਉਹਨਾਂ ਦੇ ਤੇ ਸੇਵਾ ਕਰਨ ਦਾ ਮੌਕਾ ਮਿਲਿਆ। ਆਉਂਦੇ ਜਾਂਦੀ ਸੰਗਤ ਦੇ ਅਸੀਂ ਵੀ ਦਰਸ਼ਨ ਕਰ ਰਹੇ ਹਾਂ ਜੀ, ਧੰਨ ਹੋ ਰਹੇ ਹਾਂ, ਜੋ ਪਿਆਰ ਸਤਿਕਾਰ ਮਿਲ ਰਿਹਾ, ਅਸੀਂ ਤਾਂ ਦੂਣੇ ਚੌਣੇ ਹੋ ਗਏ ਜੀ ਇਹ ਚੀਜ਼। ਪਹਿਲਾਂ ਚਲੋ ਮੋਨੇ ਸੀ, ਪਰ ਗੁਰੂ ਮਹਾਰਾਜ ਨੇ ਉਦੋਂ ਪਿਆਰ ਹੀ ਇਤਿਹਾਸ ਪੜ੍ਹਦੇ ਸੀ, ਪਰ ਇਹ ਜਿਹੜਾ ਮਹਾਰਾਜ ਨੇ ਬਲ ਜਿਹੜਾ ਬਖਸ਼ਿਆ ਉੱਨੀ ਦੇ ਵਿੱਚ ਹੀ ਉਦਮ ਹੋ ਸਕਿਆ ਜੀ। ਅਸਲ ਮੇਰੀ ਜੀ ਸ਼੍ਰੀ ਤਰਨਤਾਰਨ ਸਾਹਿਬ ਆ ਜੀ, ਉੱਥੇ ਪੱਟੀ ਸਦਰ ਥਾਣਾ।
ਤਾਂ ਸਿੱਖੀ ਨਾਲ ਪਹਿਲੇ ਦਿਨ ਤੋਂ ਜਿਹੜਾ ਜੁੜੇ ਹੋਏ
ਜੀ ਜੀ, ਇਹਦੀ ਬਖਸ਼ਿਸ਼ ਹੀ ਆ ਜੀ, ਇਹਦੀ ਕਿਰਪਾ। ਆਪਾਂ ਉਹਦੀ ਕਲਾਕਾਰੀ 'ਚ ਆਪਾਂ ਸ਼ੱਕ ਕਰਦੇ ਆ, ਉਹਨੇ ਖੂਬਸੂਰਤ ਹੀ ਬਣਾਇਆ। ਆਪਾਂ ਜੇ ਉਵੇਂ ਰਹੀਏ ਤੇ ਆਪਣੇ ਇਸ ਰੂਪ ਨੂੰ ਪਿਆਰ ਕਰੀਏ ਤੇ ਇੱਕ ਕਿਰਦਾਰ 'ਚ ਰਹੀਏ ਤਾਂ ਇਹ ਇੱਕ ਬਹੁਤ ਇਖਲਾਕੀ ਮਿਸਾਲ ਪੇਸ਼ ਕਰ ਸਕਦੇ ਹਾਂ ਆਪਾਂ। ਤੇ ਲੋਕਾਂ ਦਾ ਪਿਆਰ ਸਤਿਕਾਰ ਜਿੱਦਾਂ ਆਪਾਂ ਨੂੰ ਉਹ ਵੇਖਦੇ ਆ, ਇਹ ਆਪਣੇ ਵੱਡ ਵਡੇਰਿਆਂ ਦੀ ਕਮਾਈ ਆ ਜੀ, ਜੋ ਇਹਨਾਂ ਨੇ ਕਰਨੀ ਨਾਮੇ ਜੋ ਇਤਿਹਾਸ 'ਚ ਆਪਾਂ ਨੂੰ ਸਮਝਦੇ ਆ, ਤੇ ਆਪਾਂ ਵੀ ਉਹਨਾਂ ਵਰਗੇ ਬਣੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਅ, ਅਸੀਂ ਹਰਪ੍ਰੀਤ ਜੀ ਦੇਖਿਆ ਸਿੱਖ ਫੇਸ, ਇੱਕ ਪਾਸੇ ਤਾਂ ਸੰਗਤ ਇੱਥੇ ਆ ਕੇ ਨਮਸਤਕ ਹੋ ਰਹੀ ਹੈ, ਉਹਨਾਂ ਗੱਲਾਂ ਨੂੰ ਯਾਦ ਕਰਦੀ ਹੈ, ਤੁਸੀਂ ਵੀ ਸੇਵਾ ਕਰੋ, ਕੀ ਕਹਿਣਾ?
ਮਹਾਰਾਜ ਦਾ ਸ਼ੁਕਰ ਹੀ ਕਰਦੇ ਹਾਂ ਜੀ ਜੋ ਸਾਨੂੰ ਇਹ ਦਰਾਂ ਤੇ ਉਹਨਾਂ ਦੇ ਤੇ ਸੇਵਾ ਕਰਨ ਦਾ ਮੌਕਾ ਮਿਲਿਆ। ਆਉਂਦੇ ਜਾਂਦੀ ਸੰਗਤ ਦੇ ਅਸੀਂ ਵੀ ਦਰਸ਼ਨ ਕਰ ਰਹੇ ਹਾਂ ਜੀ, ਧੰਨ ਹੋ ਰਹੇ ਹਾਂ, ਜੋ ਪਿਆਰ ਸਤਿਕਾਰ ਮਿਲ ਰਿਹਾ, ਅਸੀਂ ਤਾਂ ਦੂਣੇ ਚੌਣੇ ਹੋ ਗਏ ਜੀ ਇਹ ਚੀਜ਼।
ਤਾਂ ਇਹ ਕਿਸ ਤਰੀਕੇ ਪਹਿਰਾਵਾ ਪਹਿਲੇ ਦਿਨ ਤੋਂ ਸੀ ਜਾਂ ਫਿਰ ਕਿਵੇਂ ਹੋ ਗਿਆ?
ਇਹ ਨਹੀਂ ਜੀ, ਇਹ ਦੋ ਹਜ਼ਾਰ ਉੱਨੀ ਚ ਸਬੱਬ ਬਣਿਆ ਜੀ, ਮਾਲਕ ਦੀ ਕਿਰਪਾ ਹੀ ਆ ਜੀ। ਪਹਿਲਾਂ ਚਲੋ ਮੋਨੇ ਸੀ, ਪਰ ਗੁਰੂ ਮਹਾਰਾਜ ਨੇ ਉਦੋਂ ਪਿਆਰ ਹੀ ਇਤਿਹਾਸ ਪੜ੍ਹਦੇ ਸੀ, ਪਰ ਇਹ ਜਿਹੜਾ ਮਹਾਰਾਜ ਨੇ ਬਲ ਜਿਹੜਾ ਬਖਸ਼ਿਆ ਉੱਨੀ ਦੇ ਵਿੱਚ ਹੀ ਉਦਮ ਹੋ ਸਕਿਆ ਜੀ।
ਉੱਨੀ ਦੇ ਵਿੱਚ ਬਖਸ਼ਿਆ, ਠੀਕ ਹੈ।
ਜੀ।
ਤਾਂ ਅੱਜ ਵੀ ਜਦ ਕਿਤੇ ਡਿਊਟੀ, ਅਸਲ ਡਿਊਟੀ ਕਿੱਥੇ ਹੈ?
ਅਸਲ ਮੇਰੀ ਜੀ ਸ਼੍ਰੀ ਤਰਨਤਾਰਨ ਸਾਹਿਬ ਆ ਜੀ, ਉੱਥੇ ਪੱਟੀ ਸਦਰ ਥਾਣਾ।
ਤਾਂ ਸਿੱਖੀ ਨਾਲ ਪਹਿਲੇ ਦਿਨ ਤੋਂ ਜਿਹੜਾ ਜੁੜੇ ਹੋਏ।
ਜੀ ਜੀ, ਇਹਦੀ ਬਖਸ਼ਿਸ਼ ਹੀ ਆ ਜੀ, ਇਹਦੀ ਕਿਰਪਾ।
ਤੇ ਤੇ ਜਦੋਂ ਲੋਕਾਂ 'ਚ ਜਾਂਦੇ ਹੋ ਤਾਂ ਲੋਕ ਪਹਿਚਾਣਦੇ ਹੋਣਗੇ
ਪਛਾਣਦੇ ਜੀ, ਸਗੋਂ ਮੈਂ ਤਾਂ ਕਹਿੰਦਾ ਕਿ ਬਹੁਤ ਮਾਣ ਸਤਿਕਾਰ ਮਿਲਿਆ। ਐਡਾ ਚਲੋ ਉੱਚਾ ਜੀਵਨ ਨਹੀਂ ਹੈ, ਪਰ ਜਦੋਂ ਮਹਾਰਾਜ ਕਹਿੰਦੇ ਨਾ ਉਹਨੇ ਔਗਣ ਨਹੀਂ ਵੇਖੇ ਤੇ ਉਹਦੀ ਰਹਿਮਤ ਜਦੋਂ ਵੇਖੀ ਹੈ ਤੇ ਬਸ ਧੰਨ ਧੰਨ ਆ ਜੀ ਉਹਦੀ।
ਤਾਂ ਅੱਜ ਖੁਸ਼ੀ ਹੁੰਦੀ ਹੈ ਕਿਉਂਕਿ ਤੁਸੀਂ ਇੱਕ ਫਤਿਹਗੜ੍ਹ ਸਾਹਿਬ ਸ਼ਹੀਦਾਂ ਸ਼ਹੀਦੀ ਜੋੜ ਮੇਲ ਤੇ ਵੀ ਸੇਵਾ ਨਿਭਾ ਰਹੇ ਹੋ।
ਜੀ ਜੀ, ਬਹੁਤ ਖੁਸ਼ੀ ਆ ਜੀ। ਇਹ ਕਰਮਾਂ ਨਾਲ ਹੀ ਬਿਨ ਭਾਗਾਂ ਸਤ ਸੰਗ ਨਾਲ ਲੱਭੇ। ਇਹ ਕੋਈ ਪੁਰਾਣੇ ਕਰਮਾਂ ਦੀ ਕੋਈ ਭਗਤੀ ਆ ਜੀ, ਜਿਹੜੀ ਕਹਿ ਦੇ ਕਿ ਮਹਾਰਾਜ ਨੇ ਵੀ ਉਹ ਕੋਈ ਜੋ ਮਾੜਾ ਕਰਮ ਕਰਦੇ ਉਹ ਅਸੀਂ ਕਰਦੇ, ਜੇ ਕੋਈ ਚੰਗਾ ਕਰਾਉਂਦਾ ਉਹ ਮਾਲਕ ਹੀ ਹੱਥ ਦੇ ਕੇ ਕਰਵਾ ਲੈਂਦਾ ਜੀ।
ਲੋਕ ਆਪਣੀ ਖੂਬਸੂਰਤੀ ਲਈ ਵਾਲ ਤੱਕ ਕਟਾ ਦਿੰਦੇ ਨੇ, ਅੱਜ ਦੀ ਨਵੀਂ ਨੌਜਵਾਨ ਪੀੜ੍ਹੀ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਪਰ ਤੁਸੀਂ ਡਿਊਟੀ ਤੇ ਵੀ ਹੋ, ਫਿਰ ਵੀ ਇੰਨੀ ਜਿਹੜੀ ਕੇਸ ਦਾੜੀ ਰੱਖੀ।
ਦੇਖੋ ਜੀ, ਕੁਦਰਤ ਨੇ ਨਰ ਨੂੰ ਇੱਕ ਖੂਬਸੂਰਤੀ ਦਿੱਤੀ। ਜੇ ਆਪਾਂ ਕੁਦਰਤ ਦੇ ਵਿੱਚ ਵੀ ਵੇਖੀਏ, ਜੀਵ ਜੰਤੂ ਵੇਖੀਏ, ਬੱਬਰ ਸ਼ੇਰ ਆ, ਮੋਰ ਆ, ਤੇ ਆਪਾਂ ਉਹਦੀ ਕਲਾਕਾਰੀ 'ਚ ਆਪਾਂ ਸ਼ੱਕ ਕਰਦੇ ਆ। ਉਹਨੇ ਖੂਬਸੂਰਤ ਹੀ ਬਣਾਇਆ। ਆਪਾਂ ਜੇ ਉਵੇਂ ਰਹੀਏ ਤੇ ਆਪਣੇ ਇਸ ਰੂਪ ਨੂੰ ਪਿਆਰ ਕਰੀਏ ਤੇ ਇੱਕ ਕਿਰਦਾਰ 'ਚ ਰਹੀਏ ਤਾਂ ਇਹ ਇੱਕ ਬਹੁਤ ਇਖਲਾਕੀ ਮਿਸਾਲ ਪੇਸ਼ ਕਰ ਸਕਦੇ ਹਾਂ ਆਪਾਂ। ਤੇ ਲੋਕਾਂ ਦਾ ਪਿਆਰ ਸਤਿਕਾਰ ਜਿੱਦਾਂ ਆਪਾਂ ਨੂੰ ਉਹ ਵੇਖਦੇ ਆ, ਇਹ ਆਪਣੇ ਵੱਡ ਵਡੇਰਿਆਂ ਦੀ ਕਮਾਈ ਆ ਜੀ, ਜੋ ਇਹਨਾਂ ਨੇ ਕਰਨੀ ਨਾਮੇ, ਜੋ ਇਤਿਹਾਸ 'ਚ ਆਪਾਂ ਨੂੰ ਸਮਝਦੇ ਆ, ਤੇ ਆਪਾਂ ਵੀ ਉਹਨਾਂ ਵਰਗੇ ਬਣੀਏ, ਇਹੋ ਸਫਲਾ ਜੀਵਨ।
ਹੋਰਾਂ ਨਵੇਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਅੱਜ ਵੀ ਸਿੱਖੀ ਨੂੰ ਭੁੱਲੀ ਜਾ ਰਹੇ?
ਉਹਦਾ ਜੀ ਅਰਦਾਸ ਕਰ ਸਕਦੇ ਹਾਂ ਜੀ, ਜੋ ਸੱਚੇ ਮਨੋਂ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ। ਸਿੱਖ ਅਰਦਾਸ ਨਾਲ ਹੀ ਜੁੜਿਆ ਜੀ। ਆਪਾਂ ਕਿਸੇ ਨੂੰ ਚਲੋ ਮੱਤ ਦੇ ਨਹੀਂ ਸਕਦੇ, ਐਡੀ ਸਾਡਾ ਚਲੋ ਹਜੇ ਹੈਸੀਅਤ ਨਹੀਂ। ਬਾਕੀ ਮਹਾਰਾਜ ਅੱਗੇ ਅਰਦਾਸ ਜ਼ਰੂਰ ਸਾਰੇ ਸਿੱਖਾਂ ਨੂੰ ਕਰਨੀ ਚਾਹੀਦੀ, ਹਰ ਇੱਕ ਲੋਕ ਨੂੰ ਕਰਨੀ ਚਾਹੀਦੀ ਕਿ ਚਲੋ ਉਹਦੇ ਰਸਤੇ ਤੇ ਚੱਲੀਏ। ਜੇ ਆਪਾਂ ਗੁਰਬਾਣੀ ਜਾਣੇ, ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਭ ਨੂੰ ਮੱਤ ਉਹ ਦੇਵੇ। ਕਿਉਂਕਿ ਬਾਣੀ ਜਾ ਕੇ ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਜੇ ਉਹਦੀ ਕਿਰਪਾ ਨਹੀਂ ਤਾਂ ਕੋਈ ਸਿਆਣਪ ਵੀ ਕੰਮ ਨਹੀਂ ਆਉਂਦੀ ਜੀ। ਠੀਕ ਆ ਜੀ।